ਜਦੋਂ ਬੀਰਬਲ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਧਮਕੀ ਦਿੱਤੀ ਤਦ ਕੀ ਹੋਇਆ? ਬੀਰਬਲ ਜੰਗ 'ਚ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਆਓ ਸਾਨੂੰ ਪੂਰੀ ਕਹਾਣੀ ਦੱਸਦੇ ਹਾਂ ਕਿ ਕਿਸ ਤਰ੍ਹਾਂ ਬੀਰਬਲ ਗੁਰੂ ਘਰ ਦਾ ਦੋਖੀ ਹੋਇਆ। ਬੀਰਬਲ ਦੀ ਅਸਲੀਅਤ ਜਾਣਨ ਦੇ ਲਈ ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਬੀਰਬਲ ਜਾਤ ਦਾ ਬ੍ਰਾਹਮਣ ਸੀ ਅਤੇ ਆਪਣੀ ਵਿੱਦਿਆ ਚਤੁਰਾਈ ਦੇ ਕਰਕੇ ਮੁਗਲ ਬਾਦਸ਼ਾਹ ਅਕਬਰ ਦੇ ਨੌ ਦਰਬਾਰੀ ਰਤਨਾਂ ਵਿੱਚੋਂ ਇੱਕ ਹੋ ਗਿਆ। ਬੀਰਬਲ ਦੀ ਚਤੁਰਾਈ ਭਰੇ ਕਿੱਸੇ ਆਮ ਪ੍ਰਚਲਿਤ ਨੇ, ਪਰ ਜਿੱਥੇ ਉਹ ਚਤੁਰ ਸੀ ਉੱਥੇ ਉਹ ਸਿਰੇ ਦਾ ਹੰਕਾਰੀ ਅਤੇ ਗੁਰੂ ਘਰ ਦਾ ਵਿਰੋਧੀ ਸੀ। ਅਕਬਰ ਦੇ ਰਾਜ ਸਮੇਂ ਸਰਹੱਦੀ ਇਲਾਕੇ ਯੂਸਫਜ਼ਈਆਂ ਨੇ ਬਗਾਵਤ ਕਰ ਦਿੱਤੀ। ਉਹਨਾਂ ਨੂੰ ਸ਼ਾਂਤ ਕਰਨ ਲਈ ਅਕਬਰ ਨੇ ਆਪਣੇ ਜਰਨੈਲ ਜੈਨ ਖਾਂ ਨੂੰ ਭੇਜਿਆ, ਪਰ ਜਰਨੈਲ ਖਾਂ ਕਾਮਯਾਬ ਨਾ ਹੋਇਆ। ਉਸ ਦੀ ਸਹਾਇਤਾ ਲਈ ਬੀਰਬਲ ਨੂੰ ਭੇਜਿਆ। ਬੀਰਬਲ ਨੇ ਚੱਲਣ ਤੋਂ ਪਹਿਲਾਂ ਬਾਦਸ਼ਾਹ ਦੇ ਕੋਲੋਂ ਬ੍ਰਾਹਮਣ ਹੋਣ ਦੇ ਨਾਤੇ ਸਾਰੇ ਖੱਤਰੀਆਂ ਦੇ ਉੱਪਰ ਟੈਕਸ ਉਗਰਾਹੁਣ ਦਾ ਖਾਸ ਅਧਿਕਾਰ ਮੰਗਿਆ। ਬਾਦਸ਼ਾਹ ਨੇ ਹੁਕਮ ਦੇ ਦਿੱਤਾ। ਆਗਰੇ ਤੋਂ ਚੱਲਦਾ ਸਾਰੇ ਰਸਤੇ ਟੈਕਸ ਇਕੱਠਾ ਕਰਦਾ ਆਇਆ। ਜਦੋਂ ਬਿਆਸ ਦਰਿਆ ਲੰਘ ਕੇ ਸ੍ਰੀ ਅੰਮ੍ਰਿਤਸਰ ਪਹੁੰਚਿਆ, ਖੱਤਰੀ ਪਰਿਵਾਰਾਂ ਤੋਂ ਟੈਕਸ ਮੰਗਿਆ ਤਾਂ ਸਿੱਖਾਂ ਨੇ ਕਿਹਾ, ਅਸੀਂ ਖੱਤਰੀ ਨਹੀਂ, ਅਸੀਂ ਗੁਰੂ ਦੇ ਸਿੱਖ ਹਾਂ, ਬਾਕੀ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਗੱਲ ਕਰੋ। ਬੀਰਬਲ ਨੇ ਸਤਿਗੁਰੂ ਜੀ ਨੂੰ ਹੁਕਮ ਭੇਜਿਆ ਕਿ ਮੈਂ ਬ੍ਰਾਹਮਣ ਹਾਂ ਤੇ ਤੁਸੀਂ ਖੱਤਰੀ। ਮੈਂ ਬਾਦਸ਼ਾਹ ਤੋਂ ਹਰ ਖੱਤਰੀ ਘਰ ਤੇ ਟੈਕਸ ਦਾ ਅਧਿਕਾਰ ਲੈ ਕੇ ਆਇਆ ਹਾਂ, ਤੁਸੀਂ ਆਪਣੇ ਸਿੱਖਾਂ ਸਮੇਤ ਟੈਕਸ ਤਾਰੋ। ਸਤਿਗੁਰਾਂ ਨੇ ਕਿਹਾ, ਧੰਨ ਗੁਰੂ ਨਾਨਕ ਸਾਹਿਬ ਦਾ ਘਰ ਹੈ ਇਹ, ਇੱਥੇ ਵਰਣ ਵੰਡ ਜਾਤ ਪਾਤ ਨਹੀਂ ਚੱਲਦੀ, ਇਸ ਕਰਕੇ ਖੱਤਰੀ ਟੈਕਸ ਸਾਡੇ ਤੇ ਲਾਗੂ ਨਹੀਂ ਹੁੰਦਾ, ਨਾ ਹੀ ਤੁਹਾਡੇ ਬ੍ਰਾਹਮਣ ਹੋਣ ਨਾਲ ਸਾਨੂੰ ਕੋਈ ਫਰਕ ਹੈ। ਗੁਰੂ ਘਰ ਸਭ ਲਈ ਬਰਾਬਰ ਹੈ। ਸੰਗਤਾਂ ਦੀ ਸੇਵਾ ਸਿੱਖਾਂ ਦੇ ਦਸਵੰਧ ਦੇ ਲੰਗਰ ਨਾਲ ਚੱਲਦੀ ਹੈ। ਤੁਸੀਂ ਪ੍ਰਸਾਦਾ ਛਕ ਸਕਦੇ ਹੋ, ਤੁਹਾਡੀ ਫੌਜ ਪ੍ਰਸਾਦਾ ਛਕ ਸਕਦੀ ਹੈ, ਪਰ ਇਹ ਟੈਕਸ ਗੈਰ ਕਾਨੂੰਨੀ ਹੈ, ਅਸੀਂ ਇਹ ਟੈਕਸ ਨਹੀਂ ਦੇਣਾ। ਬੀਰਬਲ ਦੇ ਮਨ ਵਿੱਚ ਗੁਰੂ ਘਰ ਪ੍ਰਤੀ ਈਰਖਾ ਪਹਿਲਾਂ ਵੀ ਬਹੁਤ ਸੀ, ਕਿਉਂਕਿ ਗੁਰੂ ਘਰ ਵਰਣ ਵੰਡ ਦੇ ਕੋਹੜ ਅਤੇ ਹੋਰ ਵਿਪਰਵਾਦੀ ਸੰਗਲਾਂ ਨੂੰ ਤੋੜਦਾ ਸੀ। ਦੂਸਰਾ, ਕਈ ਵਾਰ ਪੰਡਤਾਂ ਬ੍ਰਾਹਮਣਾਂ ਨੇ ਬੀਰਬਲ ਕੋਲ ਗੁਰੂ ਘਰ ਵਿਰੁੱਧ ਸ਼ਿਕਾਇਤਾਂ ਕੀਤੀਆਂ ਕਿ ਤੁਸੀਂ ਐਡੇ ਵੱਡੇ ਉੱਚੇ ਅਹੁਦੇ ਤੇ ਹੋ, ਇਸ ਖਤਰੇ ਦਾ ਕੋਈ ਹੱਲ ਕਰੋ। ਜਦੋਂ ਬੀਰਬਲ ਨੂੰ ਗੁਰੂ ਅਰਜਨ ਦੇਵ ਮਹਾਰਾਜ ਦਾ ਜਵਾਬ ਸੁਣ ਪਹੁੰਚਿਆ ਤਾਂ ਅੰਦਰ ਭਰਿਆ ਜ਼ਹਿਰ ਉਛਲ ਪਿਆ। ਹੰਕਾਰੀ ਬ੍ਰਾਹਮਣ ਨੇ ਗੁਰੂ ਸਾਹਿਬ ਨੂੰ ਜਵਾਬ ਭੇਜਿਆ, ਦੱਸ ਤਾਂ ਮੈਂ ਤੈਨੂੰ ਹੁਣੇ ਦਿੰਦਾ, ਪਰ ਹੁਣ ਤਾਂ ਮੈਨੂੰ ਛੇਤੀ ਹੈ, ਅੱਗੇ ਜਾ ਰਿਹਾ ਹਾਂ, ਪਰ ਉੱਧਰੋਂ ਮੁੜਦਿਆਂ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਖੱਤਰੀ ਹੋ ਕਿ ਸਿੱਖ। ਆ ਕੇ ਤੁਹਾਡੀ ਝੂਠ ਦੀ ਦੁਕਾਨ ਮੈਂ ਬੰਦ ਕਰਾ ਕੇ ਵਾਪਸ ਜਾਵਾਂਗਾ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਧਮਕੀ ਦੇ ਕੇ ਹੰਕਾਰੀ ਬੀਰਬਲ ਅੱਗੇ ਤੁਰ ਗਿਆ। ਸਿੱਖਾਂ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਇਹ ਹੰਕਾਰੀ ਬ੍ਰਾਹਮਣ ਰਾਤ ਦੇ ਅਭਿਮਾਨ ਵਿੱਚ ਨੁਕਸਾਨ ਕਰੇਗਾ, ਇਹ ਤੁਹਾਨੂੰ ਚੰਗਾ ਮਾੜਾ ਬੋਲੇਗਾ। ਤਦ ਮਹਾਰਾਜ ਜੀ ਨੇ ਕਿਹਾ, ਕਿ ਇਹ ਗੁਰੂ ਨਾਨਕ ਦਾ ਘਰ ਹੈ। ਸਿੱਖੋ, ਤੁਸੀਂ ਘਬਰਾਉਣਾ ਨਹੀਂ। ਗੁਰੂ ਨਾਨਕ ਦੇ ਘਰ ਨਾਲ ਖਹਿਣ ਵਾਲਾ ਸੁਖੀ ਨਹੀਂ ਰਹਿੰਦਾ, ਨੁਕਸਾਨ ਤਾਂ ਕਰੇਗਾ ਜੇ ਵਾਪਸ ਮੁੜੇਗਾ। ਮਹਾਰਾਜ ਦੇ ਬਚਨ ਅਟਲ ਹੋਏ। ਬੀਰਬਲ ਯੂਸਫਜ਼ਾਈਆਂ ਨਾਲ ਜੰਗ ਵਿੱਚ ਮਾਰਿਆ ਗਿਆ ਅਤੇ ਕਦੇ ਮੁੜ ਕੇ ਵਾਪਸ ਆਉਣ ਦੀ ਤਾਂ ਫਿਰ ਗੱਲ ਹੀ ਨਹੀਂ ਬਣਦੀ। ਇਸ ਤਰ੍ਹਾਂ ਗੁਰੂ ਘਰ ਨਾਲ ਬਖੋਧ ਕਰਨ ਵਾਲਾ ਬੀਰਬਲ, ਜਿਸ ਨੂੰ ਕਿ ਅਸੀਂ ਸਾਰੇ ਚੰਗਾ ਮੰਨਦੇ ਹਾਂ, ਪਰ ਉਹਦਾ ਇਹ ਪੱਖ ਹੈ ਕਿ ਉਹ ਚਤੁਰ ਜ਼ਰੂਰ ਸੀ ਪਰ ਹੰਕਾਰੀ ਸੀ। ਉਸਨੇ ਹਮੇਸ਼ਾ ਹੀ ਗੁਰੂ ਘਰ ਨਾਲ ਵੈਰ ਵਿਰੋਧ ਕਮਾਇਆ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੇ ਵਿੱਚ ਵੀ ਉਹਦਾ ਹੱਥ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਉਸਨੇ, ਜੋ ਰਾਜਾ ਹੋਇਆ ਸੀ ਉਸ ਵੇਲੇ ਜਹਾਂਗੀਰ, ਉਹਦੇ ਬਚਪਨ ਵਿੱਚ ਹੀ ਕੰਨ ਭਰਨੇ ਸ਼ੁਰੂ ਕਰ ਦਿੱਤੇ ਸਨ ਤਾਂ ਜੋ ਮਹਾਰਾਜ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਜਾਵੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬੀਰਬਲ ਦੀ ਇਸ ਹੰਕਾਰੀ, ਇਸ ਅਭਿਮਾਨੀ ਚਿਹਰੇ ਬਾਰੇ ਸਿੱਖ ਸੰਗਤਾਂ ਨੂੰ ਅਤੇ ਹੋਰ ਸੰਗਤਾਂ ਨੂੰ ਜੋ ਖੱਤਰੀ ਨੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿਸ ਤਰ੍ਹਾਂ ਉਹ ਖੱਤਰੀਆਂ ਤੋਂ ਵੀ ਟੈਕਸ ਵਸੂਲਦਾ ਸੀ ਅਤੇ ਅੱਜ ਕੱਲ੍ਹ ਅਸੀਂ ਬੀਰਬਲ ਨੂੰ ਬੜਾ ਉੱਚਾ ਮੰਨਦੇ ਹਾਂ।